ਕਿ ਇਸ ਜਗ੍ਹਾ ਦੇ ਉੱਤੇ ਅੱਜ ਤੋਂ 2 ਦਿਨ ਪਹਿਲਾਂ ਇੱਕ ਨੌਜਵਾਨ ਦੀ ਜਾਨ ਚਲੀ ਗਈ ਔਰ ਨੌਜਵਾਨ ਜਿਹੜਾ ਇਸ ਦੁਨੀਆ ਨੂੰ ਛੱਡ ਕੇ ਚਲਿਆ ਗਿਆ। ਇੱਕ ਬੱਚੀ ਸੀ ਨੌਜਵਾਨ ਦੀ, ਲਗਭਗ ਸਿਰਫ 5 ਸਾਲ ਦੀ। ਔਰ ਦੱਸ ਦਈਏ ਕਿ ਉਹ ਨੌਜਵਾਨ ਜਦੋਂ ਇਸ ਜਗ੍ਹਾ ਦੇ ਉੱਤੋਂ ਆਉਂਦਾ ਤਾਂ ਰੋਂਗ ਸਾਈਡ ਆਉਣ ਵਾਲਿਆਂ ਕਰਕੇ ਇਹ ਹਾਦਸਾ ਵਾਪਰਿਆ। ਆਹ ਜੋ ਗੱਡੀਆਂ ਤੁਸੀਂ ਆਉਂਦੀਆਂ ਵੇਖ ਰਹੇ ਹੋ, ਸਾਰੀਆਂ ਹੀ ਗਲਤ ਹੈ ਔਰ ਗਲਤ ਸਾਈਡ ਤੋਂ ਆ ਰਹੀਆਂ। ਔਰ ਕਈ ਵਾਰ ਅਸੀਂ ਇਹ ਖਬਰ ਲਗਾ ਚੁੱਕੇ ਹਾਂ, ਕਈ ਵਾਰ ਲੋਕਾਂ ਨੂੰ ਸਮਝਾ ਚੁੱਕੇ ਹਾਂ ਕਿ ਆਹ ਜੋ ਤੁਸੀਂ ਚੱਲ ਰਹੇ ਹੋ ਬਿਲਕੁਲ ਗਲਤ ਹੈ। ਹਾਦਸਾ ਜੋ ਗਲਤ ਹੋਵੇਗਾ ਉਸੇ ਦੇ ਨਾਲ ਹੀ ਵਾਪਰੇਗਾ। ਹੁਣ ਤੁਸੀਂ ਗਲਤ ਹੋ ਤਾਂ ਤੁਹਾਡੇ ਨਾਲ ਹਾਦਸਾ ਵਾਪਰਨਾ ਹੈ। ਦੂਸਰੀ ਤਰਫ ਦੱਸ ਦਈਏ ਕਿ ਪਠਾਨਕੋਟ ਤੋਂ ਆਉਣ ਵਾਲੀਆਂ ਤੇਜ਼ ਰਫ਼ਤਾਰ ਗੱਡੀਆਂ, ਉਹਨਾਂ ਦੀ ਰਫ਼ਤਾਰ ਜਿਹੜੀ ਆ ਲਿਮਟ ਤੋਂ ਵੀ ਬਾਹਰ ਹੁੰਦੀ ਆ, ਕਿਉਂਕਿ ਹਾਈਵੇ ਦੇ ਉੱਤੇ ਚੱਲ ਰਹੀਆਂ ਗੱਡੀਆਂ ਆਪਣੇ ਧਿਆਨ ਵਿੱਚ ਚੱਲਦੀਆਂ। ਹੁਣ ਜ਼ਿੰਮੇਵਾਰੀ ਕਿਹਨਾਂ ਦੀ ਆ? ਜਿਸ ਨੇ ਇੱਥੋਂ ਟਰਨ ਕਰਨਾ ਹੈ, ਉਹਨਾਂ ਦੀ ਜ਼ਿੰਮੇਵਾਰੀ ਆ ਇਸ ਜਗ੍ਹਾ ਦੇ ਉੱਤੋਂ ਬਿਲਕੁਲ ਸੇਫ ਹੋ ਕੇ ਚੱਲਣਾ। ਹੁਣ ਜਿੱਥੇ ਕੱਟ ਬਣਦਾ ਹੈ, ਉੱਥੋਂ ਕੱਟ ਨਹੀਂ ਲੈਣਾ, ਰੋਂਗ ਸਾਈਡ ਤੋਂ ਕੱਟ ਲੈ ਲੈਣਾ। ਦੂਸਰੀ ਜ਼ਿੰਮੇਵਾਰੀ ਕਿਹਦੀ ਆ? ਹਾਈਵੇ ਦੀ। ਇਹ ਹਾਈਵੇ ਦੀ ਬਹੁਤ ਵੱਡੀ ਗਲਤੀ ਆ ਕਿ ਇੱਕ ਲਿੰਕ ਰੋਡ ਕਿਸੇ ਹਾਈਵੇ ਤੇ ਚੜ੍ਹਦਾ ਹੈ, ਤਾਂ ਉਸ ਦੇ ਉੱਤੇ ਬਹੁਤ ਸਾਰੇ ਇੰਡੀਕੇਸ਼ਨ ਦਿੱਤੇ ਜਾਂਦੇ। ਤਾਂ ਜੇ ਇੱਥੇ ਗੱਲ ਕਰੀਏ ਤਾਂ ਇੱਥੇ ਹਾਈਵੇ ਦੇ ਉੱਤੇ ਹਾਈਵੇ ਚੜ੍ਹ ਰਿਹਾ, ਤਾਂ ਇੱਥੇ ਇੰਡੀਕੇਸ਼ਨ ਨਹੀਂ, ਇੱਥੇ ਇੱਕ ਫਲਾਈਓਵਰ ਦੀ ਜ਼ਰੂਰਤ ਸੀ। ਇੱਥੇ ਫਲਾਈਓਵਰ ਹੋਣਾ ਚਾਹੀਦਾ ਸੀ, ਜਿਸ ਨਾਲ ਲੋਕ ਇੱਧਰ ਉੱਧਰ ਜਾਂਦੇ ਔਰ ਹਾਈਵੇ ਤੇ ਚੱਲਣ ਵਾਲੇ ਲੋਕ ਜਿਹੜੇ ਆ ਸਿੱਧੇ ਚਲੇ ਜਾਂਦੇ। ਹੁਣ ਦੱਸ ਦਈਏ ਕਿ ਇੱਥੇ ਜ਼ਿਆਦਾਤਰ ਹਾਦਸੇ ਤਾਂ ਵਾਪਰ ਰਹੇ ਆ ਕਿ ਇੱਥੇ ਜੋ ਹਾਈਵੇ ਮੀਰਥਲ ਵਾਲਾ ਹੈ, ਜੋ ਦੀਨਾਨਗਰ ਤੋਂ ਮੀਰਥਲ ਔਰ ਮੀਰਥਲ ਤੋਂ ਦੀਨਾਨਗਰ ਆਉਂਦਾ ਹੈ, ਨਵਾਂ ਹਾਈਵੇ ਆ, ਧਮਰਾਈ ਵਾਲੇ ਪੁਲ ਦੇ ਕੋਲੋਂ ਹੋ ਕੇ ਆਉਂਦਾ ਹੈ, ਉਸ ਹਾਈਵੇ ਨੇ ਇੱਥੇ ਆ ਕੇ ਟੱਚ ਕਰਨਾ ਹੈ। ਇਹ ਟੱਚ ਕਰ ਰਿਹਾ ਮੀਰਥਲ ਵਾਲਾ ਹਾਈਵੇ ਔਰ ਇੱਥੋਂ ਇਸ ਦੇ ਉੱਤੇ ਚੜ੍ਹ ਰਿਹਾ ਨੈਸ਼ਨਲ ਹਾਈਵੇ ਦੇ ਉੱਤੇ। ਹੁਣ ਜਦੋਂ ਹਾਈਵੇ ਉੱਤੋਂ ਗੱਡੀਆਂ ਆਉਂਦੀਆਂ, ਜੇ ਦੱਸ ਦਈਏ ਤੁਹਾਨੂੰ ਕਿ ਇਹ ਟਿੱਪਰਾਂ, ਵੱਡੇ ਟਰੱਕ, ਬੱਸਾਂ, ਹਰ ਤਰ੍ਹਾਂ ਦਾ ਕਨਵੈਂਸ ਔਰ ਹਜ਼ਾਰਾਂ ਦੇ ਹਿਸਾਬ ਨਾਲ ਡੇਲੀ ਆ ਕੇ ਹਾਈਵੇ ਦੇ ਉੱਤੇ ਚੜ੍ਹਦਾ। ਔਰ ਇਹ ਰੋਡ ਜਿਹੜਾ, ਇਸ ਦੇ ਬਾਰੇ ਜਾਣਕਾਰੀ ਦੇ ਦਈਏ ਕਿ ਇਹ ਵੀ ਇੱਕ ਹਾਈਵੇ ਆ, ਜਿਸ ਕਰਕੇ ਇਸ ਦੇ ਉੱਤੇ ਵੀ ਟ੍ਰੈਫਿਕ ਜ਼ਿਆਦਾ, ਬਹੁਤ ਸਾਰੀਆਂ ਗੱਡੀਆਂ ਦੀ ਆਵਾਜਾਈ ਇਸ ਦੇ ਉੱਤੇ ਆ। ਔਰ ਦੂਸਰੀ ਗਲਤੀ ਦੱਸ ਦਈਏ ਕਿ ਜੋ ਰੋਂਗ ਸਾਈਡ ਆ ਰਹੇ ਆ, ਆਹ ਜਿੰਨੀਆਂ ਵੀ ਗੱਡੀਆਂ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਸਾਰੀਆਂ ਗਲਤ। ਇਹ ਸਭ ਰੋਂਗ ਸਾਈਡ ਆ ਰਹੇ ਆ। ਜਿਹੜੇ ਕੱਟ ਤੋਂ ਇਹਨਾਂ ਟਰਨ ਕਰਨਾ ਸੀ, ਉੱਥੋਂ ਟਰਨ ਨਹੀਂ ਕਰ ਰਹੇ। ਇਹ ਸਿਰਫ ਟਰਨ ਕਿੱਥੋਂ ਕਰ ਰਹੇ ਆ? ਪਹਿਲੇ ਵਾਲੇ ਕੱਟ ਤੋਂ। ਜਦੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਪਹਿਲੇ ਕੱਟ ਤੋਂ ਹੀ ਟਰਨ ਕਰ ਜਾਂਦੇ ਆ। ਤਾਂ ਫਿਰ ਜਦੋਂ ਇਸ ਦੇ ਉੱਤੇ ਤਿੰਨ ਤਰ੍ਹਾਂ ਦੀ ਦੁਨੀਆ ਜਦੋਂ ਇੱਧਰ ਉੱਧਰ ਦੀ ਲੰਘਦੀ ਆ, ਆਪਣੇ ਰਸਤੇ ਲੈ ਕੇ ਇਸ ਕੱਟ ਤੇ ਜਾਂਦੀ ਆ, ਤਾਂ ਤਿੰਨਾਂ ਦਾ ਮੇਲ ਹੋ ਜਾਂਦਾ ਔਰ ਬਹੁਤ ਸਾਰੇ ਇੱਥੇ ਇਨਸੀਡੈਂਟ ਵਾਪਰਨ ਦਾ ਚਾਂਸ ਬਣ ਜਾਂਦਾ। ਔਰ ਦੱਸ ਦਈਏ ਕਿ 2 ਦਿਨ ਬਾਅਦ ਇੱਕ ਹਾਦਸਾ ਇੱਥੇ ਜ਼ਰੂਰ ਵਾਪਰਦਾ। ਇੱਥੇ ਬਹੁਤ ਸਾਰੇ ਹਾਦਸੇ ਵਾਪਰਦੇ ਆ ਔਰ ਹਾਈਵੇ ਅਥਾਰਟੀ ਨੂੰ ਬੇਨਤੀ ਕਰ ਦਈਏ ਕਿ ਇਸ ਜਗ੍ਹਾ ਦੇ ਉੱਤੇ ਫਲਾਈਓਵਰ ਦੀ ਜਿਹੜੀ ਆ ਉਹ ਖੇਚਲ ਕੀਤੀ ਜਾਵੇ। ਜੇ ਲੋਕਾਂ ਤੋਂ ਪ੍ਰੋਪਰ ਤੁਸੀਂ ਟੈਕਸ ਲੈਂਦੇ ਹੋ, ਜੇ ਤੁਹਾਡਾ ਟੋਲ ਟੈਕਸ ਲੋਕ ਦਿੰਦੇ ਆ, ਤਾਂ ਲੋਕਾਂ ਦੀਆਂ ਜਾਨਾਂ ਨਾ ਲਓ, ਲੋਕਾਂ ਦੀਆਂ ਜਾਨਾਂ ਬਚਾਓ, ਤਾਂ ਜੋ ਲੋਕ ਸਲਾਮਤ ਰਹਿਣ ਤੇ ਤੁਹਾਡਾ ਟੈਕਸ ਦਿੰਦੇ ਰਹਿਣ।
ਤੁਸੀਂ ਲੋਕਾਂ ਦੀ ਜਾਨ ਨਾਲ ਖਿਲਵਾੜ ਨਾ ਕਰੋ। ਬਹੁਤ ਸਾਰੇ ਲੋਕ ਇੱਥੋਂ ਜਾਨਾਂ ਗਵਾ ਚੁੱਕੇ ਆ, ਬਹੁਤ ਸਾਰੇ ਪਰਿਵਾਰਾਂ ਦੇ ਮੈਂਬਰ ਚਲੇ ਗਏ ਆ ਔਰ ਸਕੂਲੀ ਬੱਚਿਆਂ ਦੀਆਂ ਬੱਸਾਂ ਵੀ ਆਉਂਦੀਆਂ। ਬਹੁਤ ਸਾਰੀਆਂ ਸਾਡੀਆਂ ਭੈਣਾਂ, ਸਾਡੀਆਂ ਪਿੰਡਾਂ ਦੀਆਂ ਬੀਬੀਆਂ ਜੋ ਆਪਣੇ ਬੱਚੇ ਲੈ ਕੇ ਸਕੂਲ ਤੋਂ ਆਉਂਦੀਆਂ, ਉਹ ਵੀ ਇਸੇ ਟਰਨ ਤੋਂ ਤਾਂ ਰੋਂਗ ਸਾਈਡ ਹੀ ਆ ਰਹੀਆਂ। ਕਿਸ ਨੂੰ ਅਸੀਂ ਗਲਤ ਕਹੀਏ ਤੇ ਕਿਸ ਨੂੰ ਸਹੀ ਕਹੀਏ? ਗਲਤੀ ਜ਼ਿਆਦਾ ਹਾਈਵੇ ਦੀ ਹੈ ਕਿ ਇੱਥੇ ਹਾਈਵੇ ਨੇ ਕੋਈ ਚੰਗਾ ਇੰਡੀਕੇਸ਼ਨ ਨਹੀਂ ਲਗਾ ਕੇ ਰੱਖਿਆ ਜਾਂ ਇੱਥੇ ਫਲਾਈਓਵਰ ਨਹੀਂ ਬਣਾ ਕੇ ਰੱਖਿਆ। ਹੁਣ ਕਿੰਨਾ ਸਮਾਂ ਅਸੀਂ ਇਸ ਚੀਜ਼ ਦਾ ਇੰਤਜ਼ਾਰ ਕਰਾਂਗੇ? ਕਿੰਨੀਆਂ ਹੋਰ ਜਾਨਾਂ ਚਲੀਆਂ ਜਾਣਗੀਆਂ, ਕਿੰਨੇ ਲੋਕ ਆਪਣੇ ਪਰਿਵਾਰਾਂ ਨੂੰ ਛੱਡ ਕੇ ਤੁਰ ਜਾਣਗੇ, ਤਾਂ ਫਿਰ ਹਾਈਵੇ ਨੇ ਇਸ ਵੱਲ ਧਿਆਨ ਦੇਣਾ? ਲੰਬਾ ਸਮਾਂ ਹਾਈਵੇ ਜਿਹੜਾ ਕਿਹੜੇ ਇੰਤਜ਼ਾਰ ਕਰ ਰਿਹਾ? ਕਿੰਨਾ ਸਮਾਂ ਹੋਰ ਲੋਕ ਇੱਥੇ ਆਪਣੀਆਂ ਜਾਨਾਂ ਗਵਾਉਂਦੇ ਰਹਿਣਗੇ? ਹੁਣ ਦੱਸ ਦਈਏ ਕਿ ਇਹ ਮਗਰਾਲੇ ਵਾਲਾ ਬਾਈਪਾਸ ਹੈ ਔਰ ਦੀਨਾਨਗਰ ਬਾਈਪਾਸ ਦੇ ਉੱਤੋਂ ਮਗਰਾਲੇ ਵਾਲਾ ਕੱਟ ਬਣਦਾ, ਜੋ ਮੀਰਥਲ ਨੂੰ ਜਾਣ ਵਾਲਾ ਚੌਰਾਹਾ ਬਣਦਾ ਔਰ ਬਿਲਕੁਲ ਸ਼ਾਰਟਕਟ ਰਸਤਿਆਂ ਵਿੱਚੋਂ। ਹੁਣ ਗਲਤੀ ਅਸੀਂ ਲੋਕਾਂ ਦੀ ਵੀ ਕੱਢਦੇ ਹਾਂ ਜੋ ਰੋਂਗ ਸਾਈਡ ਆਉਂਦੇ ਆ, ਗਲਤੀ ਅਸੀਂ ਉਹਨਾਂ ਦੀ ਵੀ ਕੱਢਦੇ ਹਾਂ ਹਾਈਵੇ ਵਾਲਿਆਂ ਦੀ, ਜਿਨ੍ਹਾਂ ਨੇ ਇੱਥੇ ਫਲਾਈਓਵਰ ਬਣਾਉਣਾ ਸੀ, ਉਹ ਨਹੀਂ ਬਣਾਇਆ। ਜਦੋਂ ਹਾਈਵੇ ਦੇ ਨਾਲ ਹਾਈਵੇ ਟੱਚ ਕਰਨਾ ਹੈ, ਤਾਂ ਫਿਰ ਨੈਚੁਰਲੀ ਹੈ ਕਿ ਇੱਥੋਂ ਜ਼ਰੂਰੀ ਹੈ ਕਿ ਇੱਥੇ ਗੱਡੀਆਂ ਵੱਡੀਆਂ ਆਉਣੀਆਂ ਔਰ ਹਜ਼ਾਰਾਂ ਗੱਡੀਆਂ ਇੱਥੋਂ ਵੀ ਰੋਜ਼ ਇਸ ਦੇ ਉੱਤੇ ਚੱਲਣੀਆਂ। ਤਾਂ ਜਦੋਂ ਹਜ਼ਾਰਾਂ ਗੱਡੀਆਂ ਇਸ ਉੱਤੇ ਚੜ੍ਹਨਗੀਆਂ ਤਾਂ ਕੋਈ ਨਾ ਕੋਈ ਹਾਦਸਾ ਤਾਂ ਵਾਪਰਨਾ ਹੀ ਹੈ। ਔਰ ਜ਼ਿਆਦਾ ਜ਼ਿੰਮੇਵਾਰ ਇੱਥੇ ਹਾਈਵੇ ਵਾਲੇ ਆ ਔਰ ਕੁਝ ਜ਼ਿੰਮੇਵਾਰ ਆਪਣੀਆਂ ਗਲਤੀਆਂ ਦੇ ਲੋਕ ਨੇ ਜੋ ਰੋਂਗ ਸਾਈਡ ਆ ਰਹੇ ਆ, ਜੋ ਗਲਤ ਸਾਈਡ ਤੋਂ ਟਰਨ ਕਰਕੇ, ਕੱਟ ਕਰਕੇ ਅੰਦਰ ਆ ਰਹੇ ਆ। ਬੜੀ ਵਾਰ ਅਸੀਂ ਖਬਰਾਂ ਲਗਾ ਚੁੱਕੇ ਹਾਂ, ਬਹੁਤ ਵਾਰ ਸਾਨੂੰ ਮੈਸੇਜ ਆਉਂਦੇ ਆ ਔਰ ਬਹੁਤ ਸੁਨੇਹੇ ਅਸੀਂ ਲੋਕਾਂ ਦੇ ਪਹੁੰਚਾਉਂਦੇ ਰਹਿੰਦੇ ਹਾਂ। ਪਿਛਲੇ ਦਿਨਾਂ ਦੀ ਗੱਲ ਦੱਸ ਦਈਏ ਕਿ ਅੱਜ ਤੋਂ 2 ਦਿਨ ਪਹਿਲਾਂ ਇੱਕ ਨੌਜਵਾਨ ਦੀ ਜਾਨ ਚਲੀ ਗਈ। 27 ਸਾਲ ਦਾ ਨੌਜਵਾਨ ਇਹ ਦੁਨੀਆ ਨੂੰ ਛੱਡ ਕੇ ਚਲਿਆ ਗਿਆ। ਬਿਲਕੁਲ ਬਾਈਪਾਸ ਦੇ ਕੋਲ ਹੀ ਪਿੰਡ, ਛੋਟਾ ਜਿਹਾ ਪਿੰਡ ਪੈਂਦਾ ਦੁਆਬਾ, ਸ਼ਾਇਦ ਉਸੇ ਪਿੰਡ ਦਾ ਹੋਵੇ ਜੋ ਸਾਡੇ ਧਿਆਨ 'ਚ ਸਕਿਪ ਹੋ ਰਿਹਾ ਹੋਵੇਗਾ ਕਿ ਦੁਆਬਾ ਪਿੰਡ ਹੈ ਜਾਂ ਕਿਹੜਾ। ਔਰ ਦੱਸ ਦਈਏ ਕਿ ਉਸ ਨੌਜਵਾਨ ਦੀ ਜਾਨ ਚਲੀ ਗਈ। ਉਹ ਨੌਜਵਾਨ ਇਸ ਦੁਨੀਆ ਨੂੰ ਛੱਡ ਕੇ ਚਲਿਆ ਗਿਆ। ਉਸ ਦਾ ਪਰਿਵਾਰ ਜਿਹੜਾ ਉਹ ਕਿਸ ਦੇ ਆਸਰੇ ਜੀਵੇਗਾ, ਕਿਸ ਤੋਂ ਲੈ ਕੇ ਆਵਾਜ਼ ਪਹੁੰਚੇਗਾ ਔਰ ਕਿੱਥੋਂ ਇਨਸਾਫ ਉਹਨਾਂ ਨੂੰ ਮਿਲੇਗਾ? ਔਰ ਗੱਲ ਫੇਰ ਦੱਸ ਦਈਏ ਕਿ ਗਲਤੀਆਂ ਸਰਕਾਰਾਂ ਦੀਆਂ ਕਿ ਜਦੋਂ ਤੁਸੀਂ ਹਾਈਵੇ ਬਣਦਾ ਹੈ ਜਾਂ ਕੋਈ ਰੋਡ ਬਣਦਾ ਤਾਂ ਉਸ ਦੀ NOC ਜਿਹੜੀ ਆ ਉਹ ਕੀ ਲੈਂਦੇ ਹੋ, ਕਲੀਅਰੈਂਸ ਕੀ ਲੈਂਦੇ ਹੋ ਔਰ ਚੈੱਕ ਕੀ ਕੀਤਾ ਜਾਂਦਾ? ਜਦੋਂ ਹਾਈਵੇ ਦੇ ਉੱਤੇ ਹਾਈਵੇ ਚਾੜ੍ਹਿਆ ਤੇ ਕੀ ਉੱਥੇ ਤੁਹਾਨੂੰ ਪਹਿਲਾਂ ਵੀ ਜਾਣਕਾਰੀ ਹੋਣੀ ਚਾਹੀਦੀ ਸੀ ਕਿ ਇੱਥੇ ਫਲਾਈਓਵਰ ਬਣਨਾ ਹੈ ਤਾਂ ਫੇਰ ਇਹਨੂੰ ਉਹਦੇ ਨਾਲ ਟੱਚ ਕੀਤਾ ਜਾਵੇਗਾ। ਔਰ ਇਸ ਕਰਕੇ ਹਾਦਸੇ ਵਾਪਰ ਰਹੇ ਆ। ਔਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇੰਡੀਕੇਸ਼ਨਾਂ ਦੀ ਜ਼ਰੂਰਤ ਹੈ। ਕਿਹੜੇ-ਕਿਹੜੇ ਸ਼ਹਿਰਾਂ ਵਿੱਚ ਇੰਡੀਕੇਸ਼ਨਾਂ ਦੀ ਜ਼ਰੂਰਤ ਹੈ, ਤੁਸੀਂ ਵੀ ਜਾਣਕਾਰੀ ਰੱਖਦੇ ਹੋ ਤਾਂ ਉਹਨਾਂ ਚੌਂਕਾਂ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ, ਕਮੈਂਟ ਲਿਖੋ, ਇਸ ਦੇ ਵਿੱਚ ਪੂਰੀ ਡਿਟੇਲ ਦਿਓ ਕਿ ਇਸ ਹਾਈਵੇ ਦੇ ਉੱਤੇ ਖਤਰਨਾਕ ਚੌਂਕ ਕਿਹੜੇ-ਕਿਹੜੇ ਆ ਔਰ ਉਹਨਾਂ ਖਤਰਨਾਕ ਚੌਂਕਾਂ ਦੇ ਵਿੱਚੋਂ ਇਹ ਚੌਂਕ ਬਹੁਤ ਵੱਡਾ ਖਤਰਨਾਕ ਚੌਂਕ ਹੈ ਔਰ ਇਸ ਤੋਂ ਬਚਾਇਆ ਜਾਵੇ। ਔਰ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।